ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਸ਼ੁਰੂਆਤ ਹੁੰਦੀ ਹੈ ਮਕਾਨ ਦੀ।
ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ।
ਇਹ ਹੈਗਾ ਪਹਿਲਾ ਦਰਵਾਜ਼ਾ ਜੀ।
ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਇਹ ਹੈਗਾ ਦੂਸਰਾ ਦਰਵਾਜ਼ਾ।
ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ 3 ਮਰਲੇ ਵਿੱਚ ਬਣਿਆ ਹੋਇਆ। ਇਹ ਘਰ ਬਿਲਕੁਲ ਆਬਾਦੀ ਦੇ ਵਿੱਚ ਬਣਿਆ ਹੋਇਆ ਜੀ। ਇਹ ਘਰ 2 ਮੰਜ਼ਿਲ ਬਣਿਆ ਹੋਇਆ। ਘਰ ਵਿੱਚ ਟੋਟਲ 5 ਕਮਰੇ ਬਣੇ ਹੋਏ ਨੇ, 3 ਬਾਥਰੂਮ ਬਣੇ ਹੋਏ ਆ ਜੀ, 3 ਹੀ ਸਟੋਰ ਰੂਮ ਬਣੇ ਹੋਏ ਨੇ, 2 ਕਿਚਨ ਬਣੀ ਹੋਈ ਹੈ। ਤੁਹਾਨੂੰ ਵਾਰੀ-ਵਾਰੀ ਸਾਰਾ ਦਿਖਾ ਦਿੰਨੇ ਆ ਜੀ। ਇੱਕ ਕਮਰਾ ਆ ਬਣਿਆ ਹੋਇਆ, ਇਹਦੇ ਨਾਲ ਹੀ ਕਿਚਨ ਬਣੀ ਹੋਈ ਹੈ। ਕਿਚਨ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਇਹਦੇ ਨਾਲ ਹੀ ਵਾਸ਼ਰੂਮ ਬਣਿਆ ਹੋਇਆ ਜੀ। ਵਾਸ਼ਰੂਮ 'ਚ ਸਾਰੀ ਟਾਇਲ ਦੀਵਾਰ ਤੇ ਲੱਗੀ ਹੋਈ ਹੈ, ਫਰਸ਼ ਤੇ ਵੀ ਸਾਰੀ ਟਾਇਲ ਲੱਗੀ ਹੋਈ ਹੈ। ਸਾਰੇ ਘਰ ਵਿੱਚ ਕਲੀ ਪੇਂਟ ਦਾ ਕੰਮ ਹੋਇਆ ਹੈ ਜੀ। ਆਹ ਨਿਚਲੇ ਪਾਸੇ 2 ਵਾਸ਼ਰੂਮ ਬਣੇ ਹੋਏ ਨੇ। ਇਹਦੇ ਨਾਲ ਹੀ ਪੌੜੀਆਂ ਉੱਪਰ ਜਾਂਦੇ ਦੂਜੀ ਮੰਜ਼ਿਲ ਨੂੰ। ਤੇ ਇੱਕ ਕਮਰਾ ਇੱਧਰਲੇ ਪਾਸੇ ਬਣਿਆ ਹੋਇਆ ਹੈ, ਅਗਲੇ ਪਾਸੇ। ਇਹ ਵੀ ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੈ ਜੀ। ਬਾਕੀ ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, 62807 34578। ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਕੁਛ ਵੀ ਮਾਲਕਾਂ ਨੂੰ ਪੁੱਛਣਾ, ਫੋਨ ਕਰਕੇ ਸਿੱਧਾ ਪੁੱਛ ਸਕਦੇ ਹੋ ਜੀ। ਤੁਹਾਨੂੰ ਦੂਜੀ ਮੰਜ਼ਿਲ ਵੀ ਸਾਰੇ ਦਿਖਾ ਦਿੰਦੇ ਹਾਂ। ਪੌੜੀਆਂ ਚੜ੍ਹਦਿਆਂ ਹੀ ਹਾਫ ਰਸਤੇ ਵਿੱਚ ਇੱਕ ਸਟੋਰ ਰੂਮ ਬਣਾਇਆ ਹੋਇਆ। ਆਹ ਦੇਖੋ ਜੀ, ਆਹ ਇੱਕ ਮਿਆਨੀ ਟਾਈਪ ਸਟੋਰ ਰੂਮ ਬਣਾਇਆ ਹੋਇਆ ਜੀ। ਜਿਹੜਾ ਵੀ ਕੋਈ ਫਾਲਤੂ ਸਮਾਨ ਜਾਂ ਕੋਈ ਬਿਨਾਂ ਲੋੜ ਵਾਲਾ ਸਮਾਨ ਇੱਥੇ ਰੱਖ ਸਕਦੇ ਹੋ। ਦੂਜੀ ਮੰਜ਼ਿਲ ਤੇ ਵੀ ਪੂਰਾ ਪੋਰਸ਼ਨ ਓਕੇ ਰਿਪੋਰਟ ਬਣਿਆ ਹੈ ਜੀ। ਉੱਪਰ ਵੀ ਸਾਰਾ ਕਲੀ ਪੇਂਟ, ਟਾਇਲ ਪੱਥਰ ਦਾ ਕੰਮ ਸਾਰਾ ਹੋਇਆ ਹੋਇਆ। ਆਹ ਦੇਖੋ ਜੀ, ਇੱਕ ਰੂਮ ਆਹ ਬਣਿਆ ਹੋਇਆ। ਇਹ ਵੀ ਰੂਮ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਇਹਦੇ ਨਾਲ ਹੀ ਉੱਪਰਲੇ ਪਾਸੇ ਮਿਆਨੀ ਬਣੀ ਹੋਈ ਹੈ। ਇੱਕ ਪਾਸੇ ਪੌੜੀਆਂ ਚੜ੍ਹਦੀਆਂ ਹੁਣ ਤੀਜੀ ਮੰਜ਼ਿਲ ਨੂੰ। ਬਾਹਰਲੇ ਪਾਸੇ ਵਾਸ਼ ਬੇਸਿਨ ਲਗਾਇਆ ਹੋਇਆ, ਨਾਲ ਟਾਇਲ ਵਗੈਰਾ ਲੱਗੀ ਹੋਈ ਹੈ। ਤੇ 2 ਕਮਰੇ ਇੱਧਰਲੇ ਪਾਸੇ ਬਣੇ ਹੋਏ ਨੇ। ਟੋਟਲ 3 ਕਮਰੇ ਉੱਪਰ ਬਣੇ ਹੋਏ ਆ, 2 ਕਮਰੇ ਨਿਚਲੀ ਮੰਜ਼ਿਲ ਤੇ ਬਣੇ ਹੋਏ ਆ, ਤਾਂ 5 ਕਮਰੇ ਟੋਟਲ ਘਰ 'ਚ ਬਣੇ ਹੋਏ ਆ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਜੀ।
ਉੱਪਰਲੇ ਪਾਸੇ ਵੀ ਇੱਕ ਕਿਚਨ ਬਣੀ ਹੋਈ ਹੈ, ਨਿਚਲੀ ਮੰਜ਼ਿਲ ਤੇ ਵੀ ਕਿਚਨ ਬਣੀ ਹੋਈ ਹੈ। ਆਹ ਦੇਖੋ ਜੀ, ਕਿਚਨ ਵਿੱਚ ਵੀ ਸਾਰੀ ਟਾਇਲ ਲੱਗੀ ਹੋਈ ਹੈ ਦੀਵਾਰ ਤੇ। ਸ਼ੈਲਫਾਂ ਦਾ ਵੀ ਸਾਰਾ ਕੰਮ ਹੋਇਆ ਹੈ ਜੀ। ਦੋ ਖਿੜਕੀਆਂ ਲੱਗੀਆਂ ਹੋਈਆਂ ਵੈਂਟੀਲੇਸ਼ਨ ਵਾਸਤੇ। ਘਰ ਦਾ ਐਡਰੈਸ ਤੁਹਾਨੂੰ ਦੱਸ ਦਿੰਦੇ ਆ, ਕੋਟ ਖਾਲਸਾ, ਨੇੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਅੰਮ੍ਰਿਤਸਰ। ਇਹ ਜੀ ਘਰ ਦਾ ਐਡਰੈਸ ਹੈ। ਬਾਕੀ ਤੁਸੀਂ ਪ੍ਰੋਪਰ ਐਡਰੈਸ ਪੁੱਛਣਾ ਹੋਵੇ ਤਾਂ ਮਾਲਕਾਂ ਦੇ ਨੰਬਰ ਤੇ ਕਾਲ ਕਰ ਸਕਦੇ ਹੋ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਸ਼ਹਿਰਾਂ ਦੇ ਮੁਤਾਬਿਕ ਪਲੇਲਿਸਟ ਵੀ ਬਣਾਈ ਹੋਈ ਹੈ। ਤੁਸੀਂ ਜਿਹੜੇ ਸ਼ਹਿਰ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਉਸ ਸ਼ਹਿਰ ਦੀ ਪਲੇਲਿਸਟ ਖੋਲ੍ਹ ਕੇ ਚੈੱਕ ਕਰ ਸਕਦੇ ਹੋ ਜੀ। ਘਰ ਦੀ ਡਿਮਾਂਡ ਮਾਲਕਾਂ ਨੇ 20 ਲੱਖ ਰੁਪਇਆ ਰੱਖੀ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।